ਸਤਿ ਸ੍ਰੀ ਅਕਾਲ ਜੀ, Bai G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਹੁਣ ਤੁਸੀਂ ਆਪਣਾ ਮਕਾਨ ਪਹਿਲਾਂ ਵਾਂਗ ਕਿਰਾਏ ਤੇ ਨਹੀਂ ਦੇ ਸਕੋਗੇ, ਕਿਉਂਕਿ ਜਿਹੜੀ ਜਾਣਕਾਰੀ ਅੱਜ ਮੈਂ ਤੁਹਾਨੂੰ ਦੇਣ ਜਾ ਰਿਹਾ, ਇਹ ਜਾਣਕਾਰੀ ਕਿਤੇ ਨਾ ਕਿਤੇ ਤੁਹਾਨੂੰ ਝਟਕਾ ਵੀ ਦੇ ਸਕਦੀ ਹੈ। ਅਤੇ ਜੇਕਰ ਤੁਸੀਂ ਆਪਣਾ ਮਕਾਨ ਜਾਂ ਫਿਰ ਆਪਣਾ ਫਲੈਟ ਕਿਰਾਏ ਤੇ ਦਿੰਦੇ ਹੋ, ਤਾਂ ਫਿਰ ਖਾਸ ਕਰਕੇ ਇਹ ਖਬਰ ਤੁਹਾਡੇ ਲਈ ਹੈ। ਕੁਝ ਲੋਕ ਆਪਣਾ ਮਕਾਨ ਪ੍ਰਾਪਰਟੀ ਬਣਾ ਕੇ ਕਿਰਾਏ ਤੇ ਇਸ ਕਰਕੇ ਦੇ ਦਿੰਦੇ ਨੇ ਕਿ ਉਹਨਾਂ ਦੀ ਇਨਕਮ ਦਾ ਸੋਰਸ ਬਣ ਜਾਂਦਾ ਹੈ, ਅਤੇ ਕੁਝ ਲੋਕ ਤਾਂ ਪ੍ਰਾਪਰਟੀ ਖਰੀਦਦੇ ਹੀ ਇਸ ਕਰਕੇ ਹਨ ਕਿ ਉਹ ਪ੍ਰਾਪਰਟੀ ਨੂੰ ਕਿਰਾਏ ਤੇ ਦੇ ਕੇ ਇਨਕਮ ਦਾ ਸੋਰਸ ਬਣਾ ਲੈਣਗੇ। ਅਤੇ ਜੇਕਰ ਤੁਸੀਂ ਵੀ ਆਪਣਾ ਮਕਾਨ ਜਾਂ ਫਿਰ ਫਲੈਟ ਕਿਰਾਏ ਤੇ ਦਿੰਦੇ ਹੋ, ਤਾਂ ਫਿਰ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਅਤੇ ਕਿਤੇ ਨਾ ਕਿਤੇ ਇਹ ਜਾਣਕਾਰੀ ਤੁਹਾਨੂੰ ਝਟਕਾ ਵੀ ਦੇ ਸਕਦੀ ਹੈ। ਇਹ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਸਰਕਾਰ ਦੇ ਵੱਲੋਂ ਮਕਾਨ ਮਾਲਕਾਂ ਦੇ ਲਈ ਨਵੇਂ ਨਿਯਮ ਲਾਗੂ ਕੀਤੇ ਜਾ ਰਹੇ ਹਨ ਅਤੇ ਇਹ ਨਵੇਂ ਨਿਯਮ 1 ਅਪ੍ਰੈਲ 2025 ਤੋਂ ਲਾਗੂ ਹੋ ਜਾਣਗੇ। ਕੇਂਦਰ ਸਰਕਾਰ ਨੇ ਮਕਾਨ ਮਾਲਕਾਂ ਦੇ ਲਈ ਕਾਨੂੰਨ ਦੇ ਵਿੱਚ ਕੁਝ ਬਦਲਾਅ ਲਿਆਂਦਾ ਹੈ। ਇਹ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਕੁਝ ਮਕਾਨ ਮਾਲਕਾਂ ਦੇ ਵੱਲੋਂ ਕਿਰਾਏ ਤੇ ਦਿੱਤੇ ਹੋਏ ਮਕਾਨ ਦੀ ਆਮਦਨੀ ਦੇ ਵਿੱਚੋਂ ਸਰਕਾਰ ਨੂੰ ਟੈਕਸ ਨਹੀਂ ਦਿੱਤਾ ਜਾ ਰਿਹਾ ਸੀ ਅਤੇ ਸਰਕਾਰ ਦੇ ਵੱਲੋਂ ਹੁਣ ਇਸ ਪ੍ਰਕਾਰ ਦੀ ਟੈਕਸ ਚੋਰੀ ਦੇ ਉੱਪਰ ਵੀ ਲਗਾਮ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਅਤੇ ਇਸ ਨੂੰ ਵੀ ਟੈਕਸ ਦੇ ਘੇਰੇ ਵਿੱਚ ਲਿਆਂਦਾ ਜਾ ਰਿਹਾ ਹੈ ਅਤੇ ਤੁਹਾਡੇ ਕਿਰਾਏ ਤੇ ਦਿੱਤੇ ਮਕਾਨ ਦੀ ਕਮਾਈ ਦੇ ਉੱਪਰੋਂ ਵੀ ਹੁਣ ਸਰਕਾਰ ਟੈਕਸ ਦੀ ਵਸੂਲੀ ਕਰੇਗੀ। ਪਹਿਲਾਂ ਕੀ ਹੁੰਦਾ ਸੀ, ਕਿਰਾਏ ਤੇ ਦਿੱਤੇ ਹੋਏ ਆਪਣੇ ਮਕਾਨ ਦੀ ਆਮਦਨੀ ਨੂੰ ਲੋਕ ਆਪਣੇ ਪੇਸ਼ੇ ਜਾਂ ਫਿਰ ਬਿਜ਼ਨਸ ਦੀ ਆਮਦਨੀ ਦੇ ਵਿੱਚ ਜੋੜ ਦਿੰਦੇ ਸਨ ਅਤੇ ਟੈਕਸ ਤੋਂ ਬਚ ਜਾਂਦੇ ਸਨ। ਅਤੇ ਹੁਣ ਜੇਕਰ ਤੁਸੀਂ ਆਪਣਾ ਮਕਾਨ ਕਿਰਾਏ ਤੇ ਦਿੰਦੇ ਹੋ, ਤਾਂ ਫਿਰ ਤੁਹਾਨੂੰ ਇਨਕਮ ਫਰੋਮ ਹਾਊਸਿੰਗ ਪ੍ਰਾਪਰਟੀ ਦੇ ਵਿੱਚ ਇਸ ਨੂੰ ਘੋਸ਼ਿਤ ਕਰਨਾ ਪਵੇਗਾ। ਹਾਲਾਂਕਿ ਸਰਕਾਰ ਦੇ ਵੱਲੋਂ ਇਸ ਟੈਕਸ ਦੇ ਵਿੱਚ ਵੀ ਤੁਹਾਨੂੰ ਕੁਝ ਛੋਟ ਦਿੱਤੀ ਜਾ ਰਹੀ ਹੈ। ਇਹ ਛੂਟ ਤੁਹਾਡੇ ਕਿਰਾਏ ਤੇ ਦਿੱਤੇ ਹੋਏ ਮਕਾਨ ਦੀ ਰੱਖ ਰਖਾਵ ਅਤੇ ਮੁਰੰਮਤ ਸੰਬੰਧੀ ਖਰਚਿਆਂ ਦੇ ਉੱਪਰ ਦਿੱਤੀ ਜਾਵੇਗੀ। ਸੋ ਦੋਸਤੋ, ਇਹ ਨਵੇਂ ਨਿਯਮ ਆਉਣ ਵਾਲੇ ਵਿੱਤੀ ਸਾਲ ਤੋਂ ਲਾਗੂ ਹੋ ਰਹੇ ਹਨ ਅਤੇ ਜੇਕਰ ਤੁਸੀਂ ਇਸ ਦੀ ਪਾਲਣਾ ਨਹੀਂ ਕਰਦੇ ਤਾਂ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਦੋਸਤੋ ਆਪਣੇ ਸੀਏ ਦੇ ਨਾਲ ਵੀ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਅਤੇ ਜੇਕਰ ਤੁਸੀਂ Bai G PUNJABI channel ਨੂੰ ਹੁਣ ਤੱਕ ਫੋਲੋ ਨਹੀਂ ਕੀਤਾ ਤਾਂ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਧੰਨਵਾਦ ਦੋਸਤੋ, ਫਿਰ ਮਿਲਾਂਗੇ।